ਕਿਸੇ ਵੀਰ ਨੇ ਸਵਾਲ ਪੁੱਛਿਆ ਸੀਗਾ ਤੇ ਚਲੋ ਵੀਡੀਓ ਰਾਹੀਂ ਆਪਾਂ ਇਸ ਨੂੰ ਸ਼ੇਅਰ ਕਰ ਲੈਂਦੇ ਹਾਂ ਤਾਂ ਜੋ ਗੱਲ ਸਾਰਿਆਂ ਤੱਕ ਪਹੁੰਚੇ ਤੇ ਆਪਾਂ ਇਸ ਨੂੰ ਸਮਝ ਸਕੀਏ। ਸਵਾਲ ਇਹ ਸੀਗਾ ਵੀਰ ਦਾ ਕਿ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ ਆ ਇੱਕ ਸੁੰਨ ਸਮਾਧ ਦਾ, ਤੇ ਉਹ ਸੁੰਨ ਸਮਾਧੀ ਹੁੰਦੀ ਕੀ ਹੈ? ਦੇਖੋ, ਬਹੁਤ ਵੱਡਾ ਭਰਮ ਹੈ ਬਹੁਤ ਸਾਰੇ ਲੋਕਾਂ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਵੀ। ਉਹ ਸੋਚਦੇ ਨੇ ਕਿ ਸੁੰਨ ਸਮਾਧੀ ਤਨ ਦੀ ਹੁੰਦੀ ਹੈ, ਜਿਵੇਂ ਕਿ ਕੋਈ ਚੌਂਕੜੀ ਮਾਰ ਕੇ ਬੈਠਿਆ ਹੋਇਆ ਹੈ ਤੇ ਜ਼ਿਆਦਾ ਦੇਰ ਚੌਕੜਾ ਮਾਰ ਕੇ ਬੈਠਣ ਦੇ ਨਾਲ ਕੀ ਹੁੰਦਾ, ਲੱਤਾਂ ਜਿਹੜੀਆਂ ਨੇ ਉਹ ਸੌਣ ਲੱਗ ਜਾਂਦੀਆਂ ਨੇ, ਤੇ ਉਹ ਜਿਹੜੀ ਸੁੰਨ ਹੈ ਹੌਲੀ ਹੌਲੀ ਲੱਤਾਂ ਤੋਂ ਲੱਕ ਤੱਕ ਆਉਂਦੀ ਹੈ ਤੇ ਲੱਕ ਤੋਂ ਗਰਦਨ ਤੱਕ ਤੇ ਸਿਰ ਤੱਕ ਆ ਜਾਂਦੀ ਹੈ, ਤੇ ਅਸੀਂ ਇਸ ਨੂੰ ਸਮਝ ਲੈਂਦੇ ਹਾਂ ਕਿ ਸਾਡੀ ਸੁੰਨ ਸਮਾਧੀ ਲੱਗ ਗਈ, ਜਦ ਕਿ ਇਹ ਭੁਲੇਖਾ ਆ। ਭੁਲੇਖਾ ਕਿਉਂ ਕਹਿ ਰਿਹਾ ਮੈਂ ਤੁਹਾਨੂੰ? ਕਿਉਂਕਿ ਗੁਰਬਾਣੀ ਦੇ ਵਿੱਚ ਜਿਸ ਸੁੰਨ ਸਮਾਧੀ ਦੀ ਗੱਲ ਕੀਤੀ ਗਈ ਹੈ ਉਹ ਸੁੰਨ ਸਮਾਧੀ ਤਨ ਦੀ ਨਹੀਂ ਹੁੰਦੀ, ਉਹ ਮਨ ਦੀ ਹੁੰਦੀ ਹੈ। ਮਨ ਦੀ ਸੁੰਨ ਸਮਾਧ ਲੱਗਦੀ ਹੈ। ਕਿਉਂ ਮਨ ਦੀ ਸੁੰਨ ਸਮਾਧ ਲੱਗਦੀ ਹੈ? ਕਿਉਂਕਿ ਜਦੋਂ ਮਨ ਆਪਣੇ ਅਸਲ ਘਰ 'ਚ ਪਹੁੰਚ ਜਾਂਦਾ ਹੈ, ਜਿਸ ਨੂੰ ਨਿਜ ਘਰ ਕਿਹਾ ਗਿਆ ਹੈ, ਜਾਂ ਮਨ ਦਾ ਜਿਹੜਾ ਜਨਮ ਹੋਇਆ ਹੈ ਉਹ ਵੀ ਸੁੰਨ ਤੋਂ ਹੋਇਆ ਹੈ, ਚੌਥੀ ਸੁੰਨ ਤੋਂ। ਜਦੋਂ ਮਨ ਆਪਣੇ ਘਰ ਦੇ ਵਿੱਚ ਪ੍ਰਵੇਸ਼ ਕਰਨਾ ਸਿੱਖ ਜਾਂਦਾ ਆ ਤੇ ਉਦੋਂ ਮਨ ਦੀ ਸੁੰਨ ਸਮਾਧੀ ਲੱਗਦੀ ਹੈ, ਤੇ ਗੁਰਬਾਣੀ ਦੇ ਵਿੱਚ ਉਸ ਸੁੰਨ ਸਮਾਧੀ ਦੀ ਗੱਲ ਕੀਤੀ ਗਈ ਹੈ। ਇੱਕ ਸ਼ਬਦ ਮੈਂ ਤੁਹਾਨੂੰ ਹੋਰ ਦੱਸੂੰਗਾ, ਡਿਸਕਸ ਕਰਾਂਗੇ। ਉਹ ਸ਼ਬਦ ਇਹ ਹੈ ਜਿਸ ਤੋਂ ਸਾਨੂੰ ਹੋਰ ਭਰੋਸਾ ਬਣ ਜਾਂਦਾ ਆ ਇਸ ਗੱਲ ਦੇ ਉੱਪਰ। ਅਰਬਦ ਨਰਬਦ ਧੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਂਦਾ। ਹੁਣ ਦੇਖੋ ਕਿੰਨਾ ਵਧੀਆ ਗੁਰੂ ਸਾਹਿਬ ਜੀ ਨੇ ਸਮਝਾਇਆ ਇੱਥੇ ਕਿ ਜਦੋਂ ਸੰਸਾਰ ਦੇ ਵਿੱਚ ਕੁਛ ਹੀ ਨਹੀਂ ਸੀ, ਹਰ ਪਾਸੇ ਕੀ ਸੀ? ਸਿਰਫ ਧੁੰਦੂਕਾਰਾ, ਉਹ ਆਪ ਹੀ ਸੀ ਤੇ ਉਸਦਾ ਨਾਮ ਸੀ, ਕਿਉਂਕਿ ਆਪਣੇ ਆਪ ਤੋਂ ਉਸਨੇ ਨਾਮ ਪੈਦਾ ਕੀਤਾ। ਹਰ ਪਾਸੇ ਧੁੰਦ ਸੀ, ਨਾ ਉਦੋਂ ਧਰਤੀ ਸੀ ਨਾ ਉਦੋਂ ਆਸਮਾਨ ਸੀ। ਉਸ ਵੇਲੇ ਦੀ ਗੱਲ ਵੀ ਦੱਸ ਰਿਹਾ ਕਿ ਜਦੋਂ ਇਹ ਕੁਛ ਵੀ ਨਹੀਂ ਸੀ ਉਦੋਂ ਪਰਮੇਸ਼ਰ ਆਪ ਸੁੰਨ ਸਮਾਧ ਦੇ ਵਿੱਚ ਸੀਗਾ। ਜਦੋਂ ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਸੂਰਜ ਨਹੀਂ ਸੀ, ਕੋਈ ਗ੍ਰਹਿ ਹੀ ਨਹੀਂ ਸੀ, ਕੁਝ ਵੀ ਨਹੀਂ ਸੀ, ਉਦੋਂ ਤਾਂ ਮਨੁੱਖੀ ਸਰੀਰ ਵੀ ਨਹੀਂ ਸੀ, ਤੇ ਫਿਰ ਸਰੀਰ ਦੀ ਸੁੰਨ ਸਮਾਧੀ ਹੋ ਹੀ ਨਹੀਂ ਸਕਦੀ। ਸੁੰਨ ਸਮਾਧੀ ਕਿਹਦੀ ਹੈ? ਮਨ ਦੀ। ਜਦੋਂ ਮਨ ਉਸ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਕਿਹੜੀ ਅਵਸਥਾ ਵਿੱਚ? ਚੌਥੀ ਸੁੰਨ, ਜਿੱਥੋਂ ਉਹ ਪੈਦਾ ਹੋਇਆ ਵਾ, ਉਸ ਨੂੰ ਜਦੋਂ ਸਮਝ ਲੈਂਦਾ ਆ, ਉਸ ਨੂੰ ਜਦੋਂ ਜਾਣ ਲੈਂਦਾ ਆ, ਉਸ ਅਵਸਥਾ ਨੂੰ ਕਿਹਾ ਗਿਆ ਹੈ ਸੁੰਨ ਸਮਾਧ। ਤੇ ਸੁੰਨ ਸਮਾਧ ਕਿਸ ਦੀ ਲੱਗਦੀ ਹੈ? ਮਨ ਦੀ ਲੱਗਦੀ ਹੈ, ਨਾ ਕਿ ਤਨ ਦੀ।